ਹਾਂਜੀ ਮਿੱਤਰੋ, ਕਿਵੇਂ ਹੋ ਫਿਰ? ਜਿੱਦਾਂ ਤੇ ਮੈਨੂੰ ਤਾਂ ਜਾਣਦੀ ਹੋ। ਆਹ ਵੇਖ ਲਓ ਯਾਰ, ਮੈਂ ਇਹਨੂੰ ਇਹ ਸਲਾਹ ਦਿੱਤੀ ਹੈਗੀ, ਇਹ ਕੁੜੀ ਦਾ ਹੁਣੇ ਹੁਣੇ breakup ਹੋਇਆ ਇਹਦਾ, ਠੀਕ ਆ। ਕੁੜੀ ਇਹਨੂੰ ਕਹਿੰਦੀ ਕਹਿੰਦੀ ਛੱਡਤਾ ਕੁੜੀ ਨੇ ਇਹਨੂੰ, ਠੀਕ ਆ। ਕੁੜੀ ਇਹਨੂੰ ਸਿੱਧਾ ਹੀ ਕਹਿੰਦੀ ਬਈ, ਕਹਿੰਦੀ ਮੈਂ ਨਹੀਂ ਤੇਰੇ ਨਾਲ ਰਹਿਣਾ। ਮੈਂ ਕਿਹਾ ਯਾਰ ਇਹਨੇ ਮੈਨੂੰ ਆ ਕੇ ਦੱਸਿਆ, ਤੇ ਮੈਂ ਕੁੜੀ ਨੂੰ ਕਹਿਣਾ ਚਾਹੁੰਦਾ, ਠੀਕ ਆ, ਜਿਹਨੂੰ ਇਹਨੇ ਛੱਡਿਆ ਯਾਰ, ਮਤਲਬ ਜੇ ਕੋਈ ਬੰਦਾ ਨਾ ਕਰੇ ਤੁਹਾਡਾ ਦਿਲੋਂ, ਆਹ ਗੱਲ ਨਹੀਂ ਤੋੜੀ ਜਾਂਦਾ। ਬਾਕੀ ਕੀ ਪਤਾ ਤੁਹਾਨੂੰ ਅੱਗੇ ਕਿੱਦਾਂ ਦਾ ਮਿਲਣਾ, ਚਲੋ ਮਿਲੇ ਨਾ ਮਿਲੇ ਆਪਾਂ ਨੂੰ ਕੀ ਹੈ ਨਾ ਵੀ। ਪ੍ਰਿੰਸ, ਦੋ ਸ਼ਬਦ ਕਹਿ ਯਾਰ ਤੂੰ ਆਪਦੀ ਸਹੇਲੀ ਬਾਰੇ।
ਬਹੁਤ ਵਧੀਆ ਚੱਲਦਾ ਸੀ ਵੀਰੇ।
ਜਮਾਂ ਸਹੀ ਚੱਲਦਾ ਹੈ ਨਾ।
ਨਵੇਂ ਆ ਜਾਂਦੇ ਜ਼ਿੰਦਗੀ 'ਚ।
ਸਹੀ ਗੱਲ ਆ, ਜਦੋਂ ਜ਼ਿੰਦਗੀ 'ਚ ਨਵੇਂ ਆ ਜਾਂਦੇ ਆ ਨਾ, ਪੁਰਾਣੇ ਭੁੱਲ ਜਾਂਦੇ ਆ। ਤੈਨੂੰ ਮੈਂ ਦੱਸਦਾ।
ਆਪਾਂ ਵੀ ਬਸ ਕੁੜੀਆਂ ਦਾ ਫਰੈਂਡ ਹੀ ਬਣਨਾ ਬਸ।
ਫਰੈਂਡ?
ਆ
ਉਹ ਯਾਰ ਬਾਬੇ ਤੈਨੂੰ ਪਤਾ ਤਾਂ ਹੈਗਾ ਯਾਰ, ਕੁੜੀ ਕਿੰਨੀਆਂ ਕੁੜੀਆਂ ਦਾ ਫਰੈਂਡ ਸੀ ਤੇਰਾ ਭਾਈ, ਦੱਸ ਯਾਰ। ਹਰੇਕ ਚੀਜ਼ ਹੀ ਛੱਡਣੀ ਪਈ ਟਾਈਮ ਦੇ ਹਿਸਾਬ ਨਾਲ। ਹਾਂ, ਮੈਂ ਪਹਿਲਾਂ ਵਾਲਾ ਨਵੀਂ ਬਣ ਜੀਏ ਫਿਰ, ਪਹਿਲਾਂ ਵਾਲਾ ਪ੍ਰਿੰਸ ਬਣ ਜਾ ਹੁਣ। ਪ੍ਰਿੰਸ ਨੂੰ ਸੌਰੀ, ਮੈਂ ਤਾਂ ਕੀ ਬਣਨਾ, ਇਹਨੇ ਬਣਨਾ। ਇਹ ਯਾਰ ਬਾਈ ਕਹਿੰਦਾ ਮੈਂ ਰੋਟੀ ਨਹੀਂ ਖਾਣੀ, ਜੀ ਨਹੀਂ ਕਰਦਾ ਮੇਰਾ। ਸਪੈਸ਼ਲ ਇਹਦੀ ਮੋਮੋਜ਼ ਲੈ ਕੇ ਆਇਆ ਫਿਰ ਮੈਂ,
ਹੁਣ ਤਾਂ ਖਾਲਾ ਹੁਣ ਆਹ ਖਾ ਕੇ ਆਇਆ ਆਪਾਂ।
ਜੂਤਾਂ ਲੈ ਕੇ ਆਇਆ।
ਮੰਮੀ ਸੌ ਖਾਲਾ, ਬਾਬਾ ਪ੍ਰੇਮ ਸੌ ਖਾਲਾ।
ਮੰਮੀ ਸੌ ਬਾ ਪ੍ਰੇਮ ਦਾ ਦੀ ਸਹੁੰ ਲੱਗੇ ਬਈ, ਮੈਂ ਇੱਥੇ ਨਹੀਂ ਮੋਮੋਜ਼ ਖਾਦੇ। ਮੈਂ ਰੱਜਿਆ ਹੋਇਆ ਬਾਈ, ਦਿਲ ਤੇਰਾ ਟੁੱਟਿਆ, ਮੇਰਾ ਥੋੜੀ ਟੁੱਟਿਆ। ਮੈਂ ਯਾਰ ਇਹਨੂੰ ਇਹੀ ਸਲਾਹ ਦਿੰਦਾ ਕਿ ਕੁੜੀਆਂ ਤੋਂ ਦੂਰ ਰਹਿ, ਠੀਕ ਆ।
ਫਰੈਂਡ ਬਣ ਕੁੜੀਆਂ ਦੇ।
ਕੁੜੀਆਂ ਦਾ ਫਰੈਂਡ ਬਣ, ਠੀਕ ਆ। ਫਰੈਂਡ ਬਣ ਕੇ ਯਾਰ ਓਨੀ ਆਸ਼ਕ ਨੂੰ ਹੀ ਪਰਮਿਸ਼ਨ ਹੁੰਦੀ, ਠੀਕ ਆ, ਜਿੰਨੀ ਫਰੈਂਡ ਨੂੰ ਹੁੰਦੀ ਹੈਗੀ।
ਹੂੰ ਫਰੈਂਡ ਹੀ ਬਣਨਾ ਆਪਾਂ।
ਉਹ ਯਾਰ ਤੂੰ ਤਾਂ ਕਹਿੰਦਾ ਸੀ ਉਹਨੇ ਨੰਬਰ ਵੀ ਜਲਦੀ ਦੇਤਾ ਫਰੈਂਡ ਨੇ, ਇਹ ਨੰਬਰ ਜਲਦੀ ਦੇ ਦਿੰਦੇ ਆ। ਜਾ ਯਾਰ ਕੁੜੀ ਉਹ ਯਾਰ ਸੁਣੋ ਯਾਰ, ਇਦਾਂ ਨਾ ਕਰਿਆ ਕਰੋ, ਠੀਕ ਆ। ਚੱਲ ਕੋਈ ਨਹੀਂ, ਜਿੰਨੀ ਨਿਭੀ ਬਈ ਤੇਰੀ ਸਹੀ ਨਿਭ ਗਈ, ਠੀਕ ਆ। ਕੋਈ ਨਾ ਰੋਇਆ ਰੋਈ ਨਾ, ਪਛਤਾਵਾ ਨਹੀਂ ਆਇਆ ਕੋਈ।
ਕੋਈ ਪਛਤਾਵਾ ਨਹੀਂ। ਆ ਵਧੀਆ ਖਾਂਦੇ ਆਪਾਂ ਮੋਮੋਜ਼। ਕੱਲ ਨੂੰ ਆਪਾਂ ਦੋ ਪਲੇਟ ਹੋਰ ਲਿਆਵਾਂਗੇ।
ਹੂੰ ਸਹੀ ਆ ਯਾਰ ਤੇਰਾ। ਚੱਲ ਮੇਰੇ ਸਬਸਕ੍ਰਾਈਬ ਅਨਸਬਸਕ੍ਰਾਈਬ ਨਾ ਕਰਦੀ ਹੁਣ, ਠੀਕ ਆ। ਪ੍ਰਿੰਸ ਨੂੰ ਕਹਿ ਦੇ ਆਪਦੀ ਸਹੇਲੀ ਨੂੰ ਕਿ ਆ ਆਹ ਸਬਸਕ੍ਰਾਈਬ ਨਾ ਕਰਦੀ, ਇੱਕ ਸਬਸਕ੍ਰਾਈਬਰ ਘੱਟ ਜਾਣਾ।
ਨਹੀਂ, ਪਿਆਰ ਤਾਂ ਸੱਚਾ ਸੀ, ਪਿਆਰ ਸੱਚਾ ਸੀ,
ਹੂੰ ਪਿਆਰ ਦਿੱਤਾ ਹੀ ਕਹਿੰਦੇ।
ਪਿਆਰ ਸੱਚਾ ਸੀ, ਸਮਝਣਾ ਨਹੀਂ ਆਇਆ ਬਸ।
ਚੱਲ ਕੋਈ ਨਾ, ਕਹਿੰਦਾ ਜਦੋਂ ਨਵਿਆਂ ਦਾ ਚਾਅ ਹੋਵੇ ਨਾ, ਪੁਰਾਣੇ ਅਕਸਰ ਮੈਲੇ ਹੀ ਲੱਗਦੇ ਹੁੰਦੇ ਆ।
ਪੁਰਾਣੇ ਭੁੱਲ ਗਏ। ਜਦੋਂ ਜ਼ਿੰਦਗੀ ਦੇ ਵਿੱਚ ਨਵੇਂ ਆ ਜਾਂਦੇ ਨੇ ਫੇਰ ਸੱਜਣਾ ਪੁਰਾਣਿਆਂ ਨੂੰ ਕੌਣ ਪੁੱਛਦਾ।
ਮੈਂ ਯਾਰ ਮੈਂ ਤਾਂ ਐਵੇਂ ਸੋਚਦਾ ਹੁੰਦਾ, ਪਤਾ ਕਿਹੜੀ ਗਾਤ ਗੀਤ ਗਾਉਂਦਾ ਹੁੰਦਾ ਸੀ ਮੈਂ, ਤੇਰੇ ਕੈ ਤੇਰੇ ਪੱਲੇ ਜੱਟ ਆ ਜਾਂ ਤੇਰੀ ਕਿਸਮਤ ਲੱਕੀ, ਠੀਕ ਆ। ਪਰ ਤੇਰੀ ਨਹੀਂ ਕਿਸਮਤ, ਕੋਈ ਹੋਰ ਹੀ ਕਰਮ ਵਾਲੀ ਦੀ ਕਿਸਮਤ ਲੱਕੀ ਹੈਗੀ ਜਿਹਦੇ ਪੱਲੇ ਪ੍ਰਿੰਸ ਆਊਗਾ ਬਈ।
ਬਈ ਇਹ ਤਾਂ ਯਾਰ ਦਿਲ ਦੀਆਂ ਗੱਲਾਂ ਹੀ ਹੁੰਦੀਆਂ, ਕੋਈ ਚੱਕਰ ਨਹੀਂ। ਪ੍ਰਿੰਸ ਪਤਾ ਕੀ ਕਹਿੰਦਾ? ਕਹਿੰਦਾ ਜੱਟ ਨੂੰ ਆਉਂਦੇ ਚਾਲੀ ਕਿੱਲੇ ਤੇ ਤੋਂ ਸੋਹਣੀ ਵਿਆਹ ਕੇ ਲਿਆਵਾਂਗੇ। ਗੱਲ ਸੋਹਣੀ ਦੀ ਨਹੀਂ ਹੁੰਦੀ, ਗੱਲ ਤਾਂ ਦਿਲ ਮਿਲਿਆਂ ਦੀ ਹੁੰਦੀ ਆ ਪ੍ਰਿੰਸ, ਇਹ ਸਮਝ, ਠੀਕ ਆ।
ਹੂੰ।
ਗੱਲ ਦਿਲ, ਜਿੱਥੇ ਦਿਲ ਮਿਲ ਜਾਂਦੇ ਆ ਨਾ, ਇਸ਼ਕ ਯਾਰ ਅਸਲੀ ਇਸ਼ਕ ਨਹੀਂ ਮਿਲਣਾ ਨਾ। ਹੁਣ ਮੈਂ ਤੈਨੂੰ ਉਹੀ ਕਹਿੰਦਾ, ਚਲੋ ਚੰਗਾ ਮਿੱਤਰੋ ਯਾਰ, ਦਿਲ ਦੁਲ ਤਾਂ ਟੁੱਟਦੇ ਹੀ ਰਹਿੰਦੇ ਆਗੇ। ਹੂੰ ਕਿੰਨਾ ਕੁ ਟਾਈਮ ਤੁਸੀਂ ਮਤਲਬ ਸਾਈਡ ਬੈਠੇ ਰਹੋਗੇ? ਹੈਂ ਦੱਸ ਪ੍ਰਿੰਸ, ਕਿੰਨਾ ਟਾਈਮ ਸਾਈਡ ਬੈਠੇ ਰਹੇਂਗੇ?
ਕੋਈ ਸ਼ੈਡ ਨਹੀਂ, ਇੰਜੋਏ ਕਰੋ ਲਾਈਫ।
ਮੈਨੂੰ ਐਵੇਂ ਲੱਗ ਰਿਹਾ ਜਿਵੇਂ ਦਿਲ ਮੇਰਾ ਟੁੱਟਿਆ ਹੁੰਦਾ, ਉਹ ਸਾਈਡ ਤੇ ਹੁੰਦੀ ਨਾ। ਆਹ ਦੇਖੀ, ਨਵਾਂ ਨਵਾਂ ਦਿਲ ਟੁੱਟਿਆ, ਹੁਣੇ ਤਾਂ ਰੋਂਦਾ ਸੀਗਾ ਨੂੰ
ਰੋਂਦੇ ਨਹੀਂ ਵੀਰੇ।
ਆ ਹੰਝੂ ਆ ਜਾਂਦੇ ਆ। ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ। ਉਹ ਮੈਂ ਐਨਕ ਜੀ ਲਾ ਲਾਂ, ਐਵੇਂ ਪ੍ਰਿੰਸ ਨੂੰ ਦੇਖ ਕੇ ਮੈਂ ਇਮੋਸ਼ਨਲ ਨਾ ਹੋ ਜਾ।
ਥੋੜਾ ਤੂੰ ਥੋੜਾ ਲੱਗਦਾ, ਮੈਂ ਫੁੱਦੂ ਲੱਗਾ।
ਹੋਰ ਸੁਣਾਓ। ਐ ਮੈਨੂੰ ਨਹੀਂ ਪਤਾ ਬਈ ਕਹਿਣ ਕਿ ਕਿੱਦਾਂ ਦੀ ਲੱਗਦੀ ਆ। ਬਾਕੀ ਤੁਹਾਡੇ ਭਾਈ ਦਾ ਯਾਰ, ਜੇ ਯਾਰ ਤੁਹਾਡਾ ਭਾਈ ਇੱਦਾਂ ਐਵੇਂ ਜਾ ਸਕਦਾ ਹਨਾ, ਇੰਨਾ ਐਵੇਂ ਜਾ ਸਕਦਾ, ਤੇ ਤੁਹਾਡਾ ਭਾਈ ਫਿਰ ਜੇ ਨਵੇਂ ਕੱਪੜੇ ਪਾ ਕੇ ਆਉਂਦਾ, ਫੇਰ ਤੁਹਾਡਾ ਭਾਈ ਕਿੰਨਾ ਚੱਲਦਾ। ਚੱਲ ਕੋਈ ਨਹੀਂ, ਬਾਕੀ ਹਜੇ ਗਰੀਬ ਆ ਅਸੀਂ, ਜਿੱਦੇ ਅਮੀਰ ਹੋ ਗਏ ਨਾ ਸਹੁੰ ਲੱਗੇ। ਮੈਂ ਉਸ ਪ੍ਰਿੰਸ ਪਿੰਡੋਂ ਬਾਹਰ ਨਹੀਂ, ਲੁਧਿਆਣੇ ਕੋਠੀ ਪਾਵਾਂਗੇ, ਮਿੱਡਾ ਚੌਂਕ ਕੋਲ।
ਪਿੰਡੋਂ ਬਾਹਰ ਕੋਠੀ ਪਾਉਣੀ ਆਪਾਂ। ਮਿੱਟਾ ਜਗ੍ਹਾ ਪਾਉਣੀ ਆ।
ਮਿੱਡਾ ਚੌਂਕ ਹੀ ਪਾਉਣੇ, ਮਿੱਡਾ ਚੌਂਕ ਹੀ ਮੁੱਲ ਲੈ, ਲੁਧਿਆਣੇ ਲੈ ਲੈਣਾ।
ਲੁਧਿਆਣੇ ਪਾਵਾਂਗੇ, ਮਾਡਲ ਟਾਊਨ।
ਨਹੀਂ ਮਾਡਲ ਟਾਊਨ ਨਹੀਂ, ਮਿੱਡਾ ਚੌਂਕ ਕੋਲ, ਠੀਕ ਆ, ਪੱਕੀ ਗੱਲ ਆ।
ਮਾਡਲ ਟਾਊਨ।
ਇਹ ਗੱਲ ਕਹਿਤੀ ਅਸੀਂ, ਜਿਹੜੀ ਗੱਲ ਕਹਿੰਦੇ ਅਸੀਂ ਕਰਦੇ ਆ, ਤੁਹਾਨੂੰ ਪਤਾ ਹੀ ਆ।
ਕਿੰਨੇ ਦੋ ਕਰੋੜ ਦੀ ਆ?
ਉਹ ਯਾਰ ਚਾਹੇ ਦਸ ਕਰੋੜ ਦੀ ਹੋਵੇ, ਇਹ ਨਹੀਂ ਚਾਹੇ ਦਸ ਕਰੋੜ ਦੀ ਹੋਵੇ, ਲਵਾਂਗੇ।
ਓਏ ਬਸ ਕਰ।
ਬਿਜ਼ਨਸਮੈਨ ਬਣਨਾ ਬੰਦਿਆਂ ਨੇ, ਹੈਂ ਪ੍ਰਿੰਸ? ਵਧੀਆ ਬਣੋ ਬਈ ਬਿਜ਼ਨਸਮੈਨ ਵੀ, ਅਸੀਂ ਨੌਕਰੀਆਂ ਨਾਲ ਸਹੀ ਆ। ਹੋ ਤੇਰੇ ਕਿਸਮਤ ਆਇਆ ਕਰੀ।
ਸਾਨੂੰ ਹੋਰ ਲੁੱਟ ਲੈਂਦੀ, ਐਵੇਂ ਕਾਹਲੀ ਕਰਦੀ।
ਹੂੰ
ਅਸੀਂ ਤੇਰੇ ਤੇ ਮਰਦੇ, ਤੂੰ ਕਿਸੇ ਗੈਰਾਂ ਤੇ ਮਰ ਗਈ। ਸਾਨੂੰ ਹੋਰ ਵੀ ਲੁੱਟ ਲੈਂਦੀ, ਐਵੇਂ ਕਾਹਲੀ ਕਰਦੀ।
ਕਹਿ ਹਾਏ ਵੇ ਪ੍ਰਿੰਸ ਕਹਿੰਦਾ, ਕਹਿੰਦਾ ਕੀ ਕਿਹਾ ਸੀ? ਚੱਲ ਇੱਕ ਇੱਕ ਲਾਈਨ ਦੱਸ, ਮੈਂ ਬੋਲਦਾ
ਨਾ ਨਾ, ਇੰਨੀ ਚਿਰ ਨਹੀਂ ਦੱਸਣਾ।
ਇੱਕ ਮੈਂ ਮੂਹਰਲੀ ਹੁਣ ਦੱਸ।
ਇੱਧਰ ਨੂੰ ਕਰ ਮਾੜਾ ਜਿਹਾ।
ਬਾਈ ਬਾਈ ਸੂਬਾ ਸੂਬਾ ਲੱਗਦਾ ਨਾ ਸੁਣਾਉਂਦਾ ਹੋਇਆ।
ਆਹ ਗੱਲ ਕਰ, ਮੈਨੂੰ ਐਕਟੀਵਿਟੀ ਆਉਂਦੀ ਆ।
ਨੈਗੇਟਿਵਿਟੀ ਆ। ਬਾਪੂ ਜੀ, ਬਾਪੂ ਦਾ ਤੇਰਾ ਬੈਠਾ ਯਾਰ, ਕਿ ਦੂਜੇ ਬਾਪੂ ਨੂੰ ਅੱਛਾ ਚੱਲ ਕੋਈ ਨੀ। ਮਿੱਤਰੋ ਯਾਰ ਸਮਝੋ ਯਾਰ, ਡੂੰਘੀਆਂ ਸੱਟਾਂ ਲੱਗੀਆਂ ਉਤੋਂ ਉਮਰ ਨਿਆਣੀ ਸੀ, ਹੁਣ ਨਹੀਂ ਆਉਂਦੇ ਚਿਹਰੇ। ਹੁਣ ਯਾਰ ਆਪਾਂ ਨੂੰ ਸ਼ਾਇਰੀ ਬੋਲਣੀ ਆ ਇਹ ਆਪਾਂ ਇੱਕ ਬਾਈ ਤਰੀਕ ਨੂੰ, ਬਾਈ ਤਰੀਕ ਨੂੰ ਜਨਮ ਦਿਨ ਆਉਣਾ ਵਾ, ਠੀਕ ਆ, ਬਾਈ ਤਰੀਕ ਨੂੰ ਜਨਮ ਦਿਨ ਆਉਣਾ।
ਤੇਰੇ ਪੱਲੇ ਜੱਟ ਆਇਆ, ਤੇਰੀ ਕਿਸਮਤ ਲੱਕੀ, ਤੂੰ ਤਾਂ ਯਾਰਾਂ ਦੇ ਸਾਹਮਣੇ ਵੀ ਸਾਡੀ ਲਾਜ ਨਹੀਂ ਓ ਰੱਖੀ। ਹੈਂ ਓਏ, ਆਹ ਗੱਲ ਜੁੜ ਗਈ ਓਏ। ਤੇਰੇ ਪੱਲੇ ਜੱਟ ਆਇਆ, ਤੇਰੀ ਕਿਸਮਤ ਲੱਕੀ, ਤੂੰ ਤਾਂ ਮੇਰੇ ਯਾਰਾਂ ਦੇ ਸਾਹਮਣੇ ਵੀ ਮੇਰੀ ਲਾਜ ਨਹੀਂ ਓ ਰੱਖੀ। ਹੈਂ ਦੱਸ ਪ੍ਰਿੰਸ, ਨਹੀਂ ਲਾਜ ਰੱਖੀ ਹੈ ਨਾ, ਬੇਇੱਜ਼ਤੀ ਹੋ ਗਈ ਬਾਬੇ। ਚੱਲ ਇਹਦੇ ਸਾਹਮਣੇ ਤਾਂ ਕਾਹਦੀ ਬੇਇੱਜ਼ਤੀ।
ਰੋਣਾ ਆਇਆ ਵੀਰੇ, ਰੋਣਾ।
ਰੋਣਾ ਆਉਂਦਾ ਬੰਦੇ ਨੂੰ, ਦੇਖ ਲਾ ਰੋਣਾ ਹੀ ਜਾਂਦਾ। ਹੋਰ ਬਾਈ ਕਿਵੇਂ ਆ?
ਮੰਮੇ ਖਾਣੇ ਮੰਮਾ ਜਾ ਉਹ ਆ ਮੇਰੇ ਕੋਲ ਜਿਹੜੇ ਉਹ ਗੱਲਾਂ
ਹੈਗਾ ਬਾਈ ਉੱਥੇ ਦੂਜਾ ਉਹ ਚਲੇ ਗਿਆ ਹੁਣ।
ਚੱਲ ਮੁਰਗਾ ਖਾਣ ਚੱਲਦਾ ਚਿਕਨ।
ਮੈਂ ਤਾਂ ਕਹਿੰਦਾ ਅੱਜ ਆਪਾਂ ਰਾਤ ਨੂੰ ਹਨਾ ਉਹ ਕਰਦੇ ਆਂਗੇ, ਨਾਈਟ ਆਊਟ ਕਰਦੇ ਆਂਗੇ।